ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆਂ ਜੀ ਗੁੜ ਕਢਾਉਣ ਵਾਸਤੇ ਮੁੰਡੀ ਮੋੜ। ਆਪਣੇ ਗੁਰਸੇਵਕ ਦਾ ਕਮਾਦ ਸੀਗਾ ਦੋ ਕੁ ਪੱਤਾਂ, ਤੇ ਮੁੰਡੀ ਮੋੜ ਕਢਾਉਣ ਆਏ ਆਂ ਆਪਣੇ ਜਹਾਜ਼ ਤੇ। ਇਹ ਆਪਣੇ ਮੁੰਡੀ ਮੋੜ ਲੱਗਾ ਹੋਇਆ ਵੇਲਣਾ। ਬਹੁਤ ਵਧੀਆ ਪ੍ਰਬੰਧ ਆ ਵੀਰਾਂ ਦਾ। ਬਹੁਤ ਸੋਹਣਾ ਜੁਗਾੜ ਲਾਇਆ ਵੀਰਾਂ ਹੋਣਾਂ ਨੇ। ਹਾਂ, ਕਦੋਂ ਕਢਾਉਣਾ?
ਹੈਂ? ਇਹ ਤੋਂ ਬਾਅਦ ਆਪਣਾ ਨੰਬਰ ਈ ਆ।
ਗੁੜ ਤਾਂ ਵਧੀਆ ਬਣਾਉਂਦੇ ਤਾਂ ਨਾ। ਗੁੜ ਬਹੁਤ ਸੋਹਣਾ। ਬਾਪੂ ਜੀ, ਇਹ ਕਿਹੜਾ ਕਮਾਦ ਈ ਐ?
ਪਤਾ ਨਹੀਂ ਯਾਰ, ਓਦਾਂ ਈ ਵਾਧੇ ਘਾਟੇ ਜਿਹਾ ਲਾਇਆ ਆਪਣਾ।
ਅੱਛਾ, ਅੱਛਾ।
ਉਹ ਤਾਂ ਥੋੜ੍ਹਾ جیہا سی اپنے۔
ٹھیک آ، ਗੁੜ ਤੇ ਬਹੁਤ ਸੋਹਣਾ ਵਾ। ਹਾਂਜੀ, ਗੁੜ ਬਹੁਤ ਸੋਹਣਾ ਬਣਿਆ। ਹਾਂ ਸਾਥੀ, ਨਿਕਾਲ ਦੋ ਫੈਂਟ ਅੱਜ।
ہاں جی؟ ਬਲੌਗ ਬਣਾਉਣਾ, ਬਲੌਗ।
ਨਿਕਾਲ ਦੋ ਫੈਂਟ ਮਿੰਟੋ ਮਿੰਟ ਈ।
ਨਿਕਾਲ ਲੇਂਗੇ, ਨਿਕਾਲ ਲੇਂਗੇ, ਮਿੰਟੋ ਮਿੰਟ ਨਿਕਾਲ ਲੇਂਗੇ। ਇੱਕ ਨੰਬਰ ਦਾ ਗੁੜ ਬਣਾ ਦੇਂਗੇ।
ਬਸ ਉਹ ਰਹਿ ਗਿਆ ਵਾ? ਉਹ ਰਹਿ ਗਿਆ। ਰੋਹ ਕਿੱਧਰੋਂ ਆਉਂਦੀ ਆ? ਅੱਛਾ, ਪਾਈਪ ਲਾਇਆ ਹੋਇਆ ਹਨਾ।
ਆਵੇ ਇੱਧਰ ਤੁਰੀ ਹੁੰਦੀ ਆ।
ਵਧੀਆ ਜੁਗਾੜ ਹੁੰਦਾ ਨਾ। ਬਣ ਜਾਣਾ, ਤੂੰ ਵੇਖੀ ਜਾ ਤੂੰ। ਹਾਂ?
ਦਿਖਾ ਦੋ।
ਦਿਖਾ ਦਿੰਦੇ ਆਂ। ਇਹ ਬਣਾ ਤੇ ਲਈਏ। ਆਹ ਸਾਰਾ ਜੁਗਾੜ ਹੋ ਜਾਣਾ ਜਿੰਨਾ ਮਸ਼ੀਨਾਂ ਮਸ਼ੂਨਾਂ ਹੀ ਆ। ਇਹ ਵੀਰ ਹੋਣੀ ਲਾਉਣ ਲੱਗੇ ਹੁਣ ਡਰਾਇਰ ਮਕਈ ਸੁਕਾਉਣ ਵਾਸਤੇ। ਆਵੇ ਇਹਦੇ ਵਿੱਚ ਆਵੇ, ਸੇਵਕ ਆਵੇ। ਇਹਦੇ ਵਿੱਚ ਪੈਣੀ ਤਰ੍ਹਾਂ ਮੱਕੀ। ਲਓ ਜੀ, ਬਣ ਗਿਆ ਸ਼ੱਕਰ। ਬਣਾ ਲਿਆ ਸਾਥੀਆਂ ਨੇ ਸ਼ੱਕਰ। ਆਓ ਸਾਡਾ। ਅੱਛਾ, ਇਹਨੇ ਬੂਟੀ ਚ ਪਾਉਣੀ ਹੈ ਜੇ ਇੱਕ।
ਬੂਟੀ ਉਹ ਚ ਪਾਉਂਦੇ ਆ।
ਹੈਂ?
ਬੂਟੀ ਉਹ ਚ ਪਾਉਂਦੇ ਆ।
ਤਿਆਰ ਹੋ ਗਿਆ ਸ਼ੱਕਰ।
ਇਹਨੂੰ ਹੁਣ ਏਦਾਂ ਛਾਨਣ ਮਾਰ ਦੇਣਾ। ਹੋ ਗਈ ਤਿਆਰ? ਚੁੱਕ।
ਸ਼ੱਕਰ। ਬਸ ਹੁਣ ਕੁਛ ਨਹੀਂ ਕਰਨਾ ਇਹਨੂੰ।
ਰੰਗਣਾ ਤਾਂ ਹੋ ਗਿਆ।
ایہہ ویر ہوناں نے ویکھو کہ اینے کو تھاں وچ ہے نا، اک ویلنا لایا وا تے اک اپنی ڈرائر لاؤن لگے ہن مکئی سکاؤن والی، کنک کُنک جھونا جھانا سکاؤن واسطے۔ تے اک اپنے ایدھر لائی ویر ہوناں نے چکی آٹے والی، فیڈ فوڈ واسطے جیہڑی۔ ویکھو اینے کو تھاں وچ ایڈجسٹمنٹ کیتی ساری ویر ہوناں نے، سارے کم دی ایڈجسٹمنٹ جیہڑی ایہہ اینے تھاں وچ کیتی ویر نے۔ ویر نوں میں ہنے ملیا، دسن ڈیا ویر، ایہہ ویر کہندا کہ میں کلا کلا ای آں تے سارا کم جتھے مطلب اینے تھاں چ میں کلا ای سانبھن ڈیا سارا ایس ٹائم، نال کھیتی وی کر رہیا واں۔ تے اوہ کہندا کہ میں جیہڑا جنا وی سارا کم آ نا تاں اکو تھاں تے کرنا کہ مینوں سوکھا ہو جے کلے نوں ایتھے آؤنا جانا، جداں گیڑا مارنا، میں سارے کم جیہڑے اکو تھاں تے کر لواں کہ مینوں نا صحیح لگوگا۔ تے بڑا ودھیا لگا جگاڑ یار۔ ایتھے وی دسنا مکئی کہندا ایہدے وچ گانہہ لوڈ کری دی، ایہدے وچ پا کے۔ وچ اپنے ویلنا، ڈرائر، سارا سسٹم وچ ای۔ بہت ودھیا جگاڑ۔ ایہہ تیار کرن ڈئے مشیناں جی، ہجے فٹ نہیں کیتیاں، ہجے رنگ روغن ہون ڈیا جی، سارا سسٹم فٹ کرن والا جی۔ لو جی، پہنچ گئے آپاں اپنے شیڈ وچ۔ بندے اپنے ٹرالا دھون ڈئے آ سواہ والا۔ تے ایدھر اپنا دریا والا بورڈ وی ہو گیا ریڈی۔ روبا سیل مارتی سارے نوں، دوہرا کوٹ مارتا اج، بن گیا پورا ودھیا۔ ہاں جوانا، کداں؟ ہن لگے ہوئے جوان گیٹ نوں رنگ مارن واسطے۔ ویہنے آں۔ بلے جوانو۔ کداں لا دوں 10 کو دن؟
بڑا گھینٹ بنیا ایہنے لا کھادا رائی رائی۔
ہاں ہاں۔
10 دن۔
5 دن اک نوں، 5 دن اک نوں۔ ہاں۔ جے ساری کوٹھی کرنی ہووے سال اک؟
کوٹھی تہاڈی تے 5.75 مہینے۔
تے مگر پاؤنا فیر جھڑ دے ہن چر نوں۔
کوئی نہیں، فیر نواں کر داں گے۔
ایسے کم دی آ۔ اوہ دسدا نہیں۔ توں کہ سانوں کوئی کم والا نہیں آؤندا، تہانوں کوئی لبھدا نہیں۔
کم والا نہیں ہیگا تے اسیں فیر ایتھے لاؤنے 6 مہینے کوٹھی آ۔
ਹੈਲੋ।
ਨਹੀਂ, ਵਧੀਆ ਵਾ। ਇਹ ਮੁੰਡੇ ਆਪਣੇ ਬਹੁਤ ਸੋਹਣਾ ਰੰਗ ਕਰਦੇ ਆ। ਜੇ ਕਿਸੇ ਵੀਰ ਨੇ ਰੰਗ ਕਰਾਉਣਾ ਹੋਵੇ, ਕਿਸੇ ਵੀ ਖੇਤੀਬਾੜੀ ਸੰਦਾਂ ਨੂੰ ਜਾਂ ਘਰ ਨੂੰ ਕਿਤੇ ਰੰਗ ਕਰਾਉਣਾ ਹੋਵੇ, ਤੇ ਇਹਨਾਂ ਵੀਰਾਂ ਨਾਲ ਸੰਪਰਕ ਜ਼ਰੂਰ ਕਰਿਓ। ਬਾਕੀ ਤੁਹਾਨੂੰ ਨੰਬਰ ਬੋਲ ਦਿੰਦੇ ਆ। ਜੰਟੇ, ਹੈਲੋ, ਨੰਬਰ ਬੋਲ ਦੇ ਆਪਦਾ।
73474।
ਓਏ ਆ ਇਹਨੇ ਉਹ ਘਲਾ ਦੇ ਮਾੜਾ ਜਿਹਾ।
741।
ਦੁਬਾਰਾ ਫੇਰ ਬੋਲ ਦੇ।
73474 87741।
ਇਹ ਇਹਨਾਂ ਦਾ ਨੰਬਰ ਆ, ਜੇ ਕਿਸੇ ਵੀਰ ਨੇ ਰੰਗ ਕਰਾਉਣਾ ਹੋਵੇ ਘਰ ਨੂੰ ਜਾਂ ਖੇਤੀਬਾੜੀ ਸੰਦਾਂ ਨੂੰ, ਕਿਸੇ ਵੀ ਚੀਜ਼ ਨੂੰ, ਤੇ ਜਿਹੜਾ ਕੰਮ ਬਹੁਤ ਸੋਹਣਾ ਕਰਦੇ ਆ ਇਹ। ਇਹ ਤਿੰਨ ਜਾਣੇ, ਅੱਜ ਦੋ ਹੀ, ਇੱਕ ਨਹੀਂ ਅੱਜ ਆਇਆ। ਤੇ ਵਧੀਆ ਕੰਮ ਕਰਦੇ ਮੁੰਡੇ। ਜੇ ਕਿਸੇ ਰੰਗ ਕਰਾਉਣਾ ਜੇ ਜ਼ਰੂਰ ਆਹ ਨੰਬਰ ਤੇ ਇਹਨਾਂ ਨਾਲ ਸੰਪਰਕ ਕਰਿਓ। ਤੇ ਬਾਕੀ ਤੁਹਾਡਾ ਮਾਣ ਤਾਣ ਪੂਰਾ ਕਰਨਗੇ।
ਇਹਨਾਂ ਦਾ ਠੇਕੇਦਾਰ ਆ ਖਲੋਤਾ ਹੈਗਾ।
ਆਹ ਠੇਕੇਦਾਰ ਇਹਨਾਂ ਦਾ।
ਮੈਂ ਠੇਕਾ
ਆਹ ਠੇਕੇਦਾਰ ਦਾ ਓਏ। ਆਹ ਠੇਕੇਦਾਰ ਆ।
ਠੇਕੇਦਾਰ ਆ।
ਹਾਂ।
ਇਹਨੇ ਆਉਣਾ ਸ਼ਾਮ ਨੂੰ।
ਅੱਛਾ।
ਗੇੜਾ ਮਾਰਨ ਆਉਣਾ।
ਪੀਣ ਦੇ ਟਾਈਮ?
ਪੀਣ ਦੇ ਟਾਈਮ ਆਉਣਾ।
ਰੇਗਮਾਲ ਇਹਨੂੰ ਮਾਰ ਦੋ ਨਾਲੇ ਇੱਕ। ਠੇਕੇਦਾਰ ਨੂੰ ਰੇਗਮਾਲ ਮਾਰ ਦੋ।
ਫੜਦਾ ਨਹੀਂ ਆਂਦਾ, ਹੱਥ ਲਿਬੜਦੇ।
ਨਹੀਂ, ਸਾਡਾ ਨਹੀਂ, ਨਹੀਂ। ਇਹਨੂੰ ਮਾਰ ਦੋ ਰੇਗਮਾਲ ਠੇਕੇਦਾਰ ਨੂੰ।
ਮਾਰ ਕੇ ਬੜਾ ਗੋਰਾ ਹੋ ਜੂਗਾ।
ਨਹੀਂ, ਨਹੀਂ, ਰੇਗਮਾਲ ਮਾਰ ਕੇ ਕਾਲਾ ਰੰਗ ਵੱਜਣਾ ਵਿੱਚ।
ਕਿਹੜਾ?
ਬਲੈਕ ਹੀ ਵੱਜਣਾ ਜੀ।
ਫੇਰ ਬਲੈਕ ਹੀ? ਨਹੀਂ, ਨਹੀਂ, ਸਾਲਾ ਫੇਰ ਕੀ ਫਾਇਦਾ ਰੇਗ, ਫੇਰ ਰਹਿਣ ਦੇ ਉਹੀ ਤੇ। ਚਿੱਟਾ ਮਾਰਨਾ ਆਪਾਂ।
ਮਾੜਾ ਮੋਟਾ ਝਾੜ ਚੜ੍ਹਾਈਆ ਕਰਨਾ ਪੈਂਦਾ।
ਨਹੀਂ, ਚਿੱਟਾ ਮਾਰਨਾ, ਫੇਰ ਕੀ ਫਾਇਦਾ ਜੇ ਕਾਲਾ ਮਾਰਨਾ ਫੇਰ।
ਕੱਲਾ ਤੇ ਮਾੜੀ ਮਾੜੀ ਖੁਸ਼ਕੀ ਹਟ ਜੂਗੀ।
ਤੇ ਚੋਰ ਨੂੰ ਨਵ੍ਹਾ ਦੋ ਮੇਰੇ ਵੀਰਾ।
ਚੋਰ ਨੂੰ?
ਆਹੋ।
ਆਹ ਨਵ੍ਹਾ ਦਿੰਦੇ ਆ।
ਹਾਂ ਵੀ ਰਾਣੋ, ਕਿੱਦਾਂ? ਇਹ ਆਪਣੀ ਰਾਣੀ ਸੁੰਦਰਾ। ਹਾਂ, ਕਿੱਦਾਂ ਫਿਰ? ਹਾਂ, ਮਾਂ। ਇਹ ਰਾਣੀ ਸੁੰਦਰਾ ਵੇਖ ਕੇ ਮੈਨੂੰ ਸਗੋਂ ਮੱਛਰ ਲੱਗ ਪੈਂਦੀ ਸਗੋਂ ਹੀ। ਹੁਣ ਭੱਜੀ ਫਿਰਨਾ ਨੇ ਇਸ ਤਰ੍ਹਾਂ ਨੇ। ਇਹਨੂੰ ਇਹ ਕਿ ਹੁਣ ਬਾਹਰ ਕੱਢ ਮੈਨੂੰ ਛੇਤੀ ਬਸ। ਇੱਥੇ ਕੱਲ੍ਹ ਨੂੰ ਕਰਦੇ ਹਾਂ ਸਵਾਰੀ ਇੱਥੇ, ਜੇ ਟਾਈਮ ਨਾਲ ਕਿਤੇ ਵਿਹਲੇ ਹੋ ਗਏ। ਹਾਂ ਬੇਟਾ, ਇਹਨੂੰ ਨੇ ਕਿ ਮੈਨੂੰ ਬਾਹਰ ਕੱਢ ਛੇਤੀ, ਤੇ ਮੈਂ ਭੱਜਾਂ ਬਾਹਰ ਖੁੱਲ੍ਹੇ ਥਾਂ ਤੇ। ਵਾਢੇ ਵਿੱਚ ਥਾਂ ਥੋੜ੍ਹਾ ਭੱਜਣ ਨਹੀਂ ਹੁੰਦਾ ਚੰਗੀ ਤਰ੍ਹਾਂ, ਇੱਥੇ ਬਾਹਰ ਭੱਜ ਭੁੱਜ ਲੈਂਦੀ ਆ। ਇਹਨੂੰ ਛੇਤੀ ਬਾਹਰ ਕੱਢੇ ਮੈਨੂੰ। ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ। ਅੱਜ ਆਪਾਂ ਗਏ ਸੀਗੇ ਗੁੜ ਬਣਾਉਣ ਵਾਸਤੇ ਆਪਣੇ ਸੇਵਕ ਦੇ ਨਾਲ ਮੁੰਡੀ ਮੋੜ ਤੇ। ਤੇ ਹੁਣ ਅੱਜ ਦਾ ਵਲੌਗ ਆਪਣਾ ਹੋ ਗਿਆ ਸਮਾਪਤ। ਤੁਹਾਨੂੰ ਮਿਲਦੇ ਹਾਂ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।